ਨਵਾਂਸ਼ਹਿਰ ਜ਼ਿਲ੍ਹੇ ਦੇ ਸਮੂਹ ਨਿਵਾਸੀਆਂ ਨੂੰ ਅਸੀਂ ਅੱਜ ਇੱਕ ਬੜਾ ਹੀ ਜ਼ਰੂਰੀ ਸੰਦੇਸ਼ ਦੇਣਾ ਹੈਗਾ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਪਿਛਲੇ 2 ਦਿਨਾਂ ਤੋਂ ਅਸੀਂ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਤੇ ਕੱਲ ਰਾਤ ਨੂੰ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਬਲੈਕਆਊਟ ਦੀ ਜੋ ਪਹਿਲੇ ਦਿਨ ਆਪਾਂ ਡ੍ਰਿਲ ਕੀਤੀ ਸੀਗੀ ਤੇ ਕੱਲ ਅਸੀਂ ਅਸਲ ਦੇ ਵਿੱਚ ਸਾਨੂੰ ਉਹ ਕਾਰਵਾਈ ਕਰਨ ਦੀ ਲੋੜ ਪਈ ਸੀਗੀ ਇਸ ਲੜੀ ਦੇ ਵਿੱਚ ਕੁਝ ਇੱਕ ਚੀਜ਼ਾਂ ਪ੍ਰਸ਼ਾਸਨ ਦੇ ਧਿਆਨ ਵਿੱਚ ਆਈਆਂ ਹੈ ਕਿ ਨੇ ਸਭ ਤੋਂ ਪਹਿਲਾਂ ਤੇ ਸਮੂਹ ਜਨ ਆ ਨਿਵਾਸੀਆਂ ਨੇ ਇੰਨਾ ਸੁਨੇਹਾ ਨੂੰ ਤੇ ਜੋ ਅਲਰਟ ਸਾਊਂਡ ਆਏ ਹੈਗੇ ਨੇ ਉਹਨਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਰਿਸਪੌਂਡ ਕੀਤਾ ਹੈਗਾ ਤੇ ਅਸੀਂ ਇਸ ਚੀਜ਼ ਨੂੰ ਅੱਗੇ ਵੀ ਇਸੇ ਤਰੀਕੇ ਨਾਲ ਕੁਕਤਾ ਤਰੀਕੇ ਨਾਲ ਕਰਨਾ ਹੈਗਾ ਉਹਦੇ ਨਾਲ ਹੀ ਕੁਝ ਇੱਕ ਚੀਜ਼ਾਂ ਜੋ ਧਿਆਨ ਵਿੱਚ ਆਈਆਂ ਨੇ ਉਹਨਾਂ ਵਿੱਚ ਸਭ ਤੋਂ ਅਹਿਮ ਇੱਕ ਹੈ ਕਿ ਜੋ ਆਪਣੇ ਕੋਲ ਦੁਕਾਨਾਂ ਜਾਂ ਘਰਾਂ ਦੇ ਬਾਹਰ ਖਾਸ ਕਰਕੇ ਮੇ ਕਮਰਸ਼ੀਅਲ ਕੰਪਲੈਕਸਸ ਦੀ ਗੱਲ ਕਰਾਂਗਾ ਦੁਕਾਨਾਂ ਦੀ ਗੱਲ ਕਰਾਂਗਾ ਦੁਕਾਨਾਂ ਬੰਦ ਹੋਣ ਤੋਂ ਬਾਅਦ ਆਪਾਂ ਜਨਰਲੀ ਬਾਹਰ ਬਾਣੀ ਜਿਹੜੀ ਲਾਈਟ ਹੈਗੀ ਹੈ ਉਹਨੂੰ ਔਨ ਛੱਡ ਦਿੰਨੇ ਆ ਜਿੱਦਾਂ ਕਨੈਕਸ਼ਨ ਅਮੂਮਨ ਜੋ ਹੈ ਇਨਵਰਟਰ ਤੇ ਜਾਂ ਕਿਸੇ ਬੈਕਅਪ ਤੇ ਹੁੰਦਾ ਹੈਗਾ ਉਹਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਅਸੀਂ ਬਲੈਕਆਊਟ ਦੀ ਐਕਸਰਸਾਈਜ਼ ਕਰਨੇ ਆ ਜਾਂ ਬਲੈਕਆਊਟ ਆਪਾਂ ਇਨਫੋਰਸ ਕਰਨੇ ਆ ਉਹ ਲਾਈਟਾਂ ਬਲਦੀਆਂ ਰਹਿ ਜਾਂਦੀਆਂ ਨੇ ਕਿਉਂਕਿ ਦੁਕਾਨਦਾਰ ਦੁਕਾਨ 'ਚ ਨਹੀਂ ਹੁੰਦੇ ਘਰੇ ਜੇ ਅਗਰੇ ਹੁੰਦੇ ਹੈਗੇ ਨੇ ਤੇ ਇਹ ਸਾਰਾ ਕੁਝ ਰਾਤ ਦੇ ਵੇਲੇ ਹੁੰਦਾ ਸੋ ਪਹਿਲੀ ਚੀਜ਼ ਤੇ ਅਸੀਂ ਇਹ ਵੀ ਇਨਸ਼ੋਰ ਕਰੀਏ ਕਿ ਅਸੀਂ ਦੁਕਾਨ ਦੀ ਅੰਦਰ ਦੀ ਲਾਈਟ ਦੇ ਨਾਲ ਨਾਲ ਬਾਹਰ ਵਾਲੀ ਲਾਈਟ ਨੂੰ ਵੀ ਆਫ ਕਰਾਂਗੇ ਦੂਸਰੀ ਚੀਜ਼ ਬਹੁਤ ਸਾਰੇ ਥਾਵਾਂ ਤੇ ਇਹੋ ਜਿਹੇ ਸੀਸੀਟੀਵੀ ਕੈਮਰਾਜ਼ ਵੀ ਪਾਏ ਗਏ ਹੈਗੇ ਨੇ ਜਿਹੜੇ ਕਿ ਲਾਈਟ ਇਮਿਟਿੰਗ ਨੇਚਰ ਦੇ ਕੈਮਰਾਜ਼ ਹੈਗੇ ਨੇ ਤੇ ਉਹਨਾਂ ਕਰਕੇ ਵੀ ਸਾਡੇ ਘਰਾਂ ਦੇ ਬਾਹਰ ਜਿਹੜਾ ਹੈਗਾ ਬਹੁਤ ਰੋਸ਼ਨੀ ਰਹਿੰਦੀ ਹੈਗੀ ਏ ਉਹ ਸਾਡੇ ਨੇ ਵੀ ਖਤਰਾ ਹੈਗਾ ਜੇ ਉਹ ਉਸ ਘਰ ਦਾ ਨਿਵਾਸੀ ਹੈਗਾ ਤੇ ਆਸ ਪੜੋਸ ਤੇ ਸ਼ਹਿਰ ਦੇ ਲਈ ਤੇ ਹੈ ਹੀ ਹੈ ਸੋ ਆਪਾਂ ਜਿਹੜੇ ਕੈਮਰਾ ਸਾਡੇ ਲਾਈਟ ਮੀਟਿੰਗ ਕੈਮਰਾਜ਼ ਨੇ ਆਪਾਂ ਉਹਨਾਂ ਨੂੰ ਵੀ ਰਾਤ ਨੂੰ ਡਿਸਕਨੈਕਟ ਕਰਨਾ ਸ਼ੁਰੂ ਕਰੀਏ ਅ ਇੱਥੇ ਮੈਂ ਇਹ ਸੁਨਿਸ਼ਚਿਤ ਕਰਨਾ ਚਾਹਾਂਗਾ ਕਿ ਪੁਲਿਸ ਜਿਹੜੀ ਹੈਗੀ ਏ ਉਹ ਡਿਪਲੋਏਡ ਹੁੰਦੀ ਹੈ ਰਾਤ ਵੇਲੇ ਸੋ ਆਪਾਂ ਨੂੰ ਕਿਸੇ ਤਰੀਕੇ ਦੀ ਘਬਰਾਹਣ ਦੀ ਲੋੜ ਨਹੀਂ ਹੈਗੀ ਤੋ ਆਪਾਂ ਆਪਣੇ ਕੈਮਰਾਜ਼ ਨੂੰ ਲਾਈਟਸ ਨੂੰ ਪੂਰੀ ਨਿਸ਼ਚਿੰਤਾ ਦੇ ਨਾਲ ਆਫ ਕਰ ਸਕਦੇ ਆ ਆਪਣੇ ਘਰਾਂ ਨੂੰ ਆਪਣੇ ਦੁਕਾਨਾਂ ਨੂੰ ਚੰਗੇ ਤਰੀਕੇ ਨਾਲ ਆਪਾਂ ਲੋਕ ਕਰਕੇ ਰੱਖੀਏ ਇਸ ਤੋਂ ਇਲਾਵਾ ਪਿੰਡੂ ਖੇਤਰ ਦੇ ਵਿੱਚ ਬਹੁਤ ਸਾਰੀਆਂ ਜਗਾਂ ਤੇ ਸੋਲਰ ਸਟ੍ਰੀਟ ਲਾਈਟਸ ਲੱਗੀਆਂ ਹੋਈਆਂ ਹੈਗੀਆਂ ਨੇ ਸੋ ਮੇਰੀ ਸਾਰੀ ਪੰਚਾਇਤਾਂ ਨੂੰ ਬੀਡੀਪੀਓ ਸਹਿਬਾਨਾ ਦੇ ਥਰੂ ਇੱਕ ਸੰਦੇਸ਼ ਹੈਗਾ ਕਿ ਉਹ ਜਿਹੜੀਆਂ ਸੋਲਰ ਲਾਈਟਸ ਨੇ ਆਪਾਂ ਉਹਨਾਂ ਨੂੰ ਵੀ ਕੁਝ ਸਮੇਂ ਦੇ ਲਈ ਕੁਝ ਦਿਨਾਂ ਦੇ ਲਈ ਆਪਾਂ ਉਹਨਾਂ ਨੂੰ ਕਵਰ ਕਰ ਲਈਏ ਤਾਂ ਜੋ ਕਿ ਜਦੋਂ ਆਪਾਂ ਵੀ ਬਲੈਕਆਊਟ ਐਨਫੋਰਸ ਕਰੀਏ ਤਾਂ ਉਸ ਤਰੀਕੇ ਦੀ ਕੋਈ ਰੋਸ਼ਨੀ ਜੋ ਹੈ ਉਹ ਨਾ ਰਹਿ ਜਾਵੇ ਜਿਸ ਦੇ ਕਰਕੇ ਸਾਡਾ ਬਲੈਕਆਊਟ ਜਿਹੜਾ ਹੈਗਾ ਉਹ ਆਪਣੀ ਸੰਪੂਰਤਾ ਨਾ ਪ੍ਰਾਪਤ ਕਰ ਸਕੇ ਜੀ ਜੈ